ਲਓ ਜੀ, cotrage matching ਦੀ ਸੇਲ ਲੱਗ ਚੁੱਕੀ ਹੈ। ਬਹੁਤ ਹੀ ਮਿੱਠੇ ਰੇਟਾਂ 'ਚ ਨਵਾਂ ਮਾਲ ਪਹੁੰਚਿਆ ਆਪਣੇ ਕੋਲੇ, ਪਹਿਲਾਂ ਨਾਲੋਂ ਸਸਤਾ ਹੋ ਕੇ ਆ ਗਿਆ। ਇਹ ਪਹਿਲਾਂ ਸੀ ਰੇਟ ਇਹਦਾ ਸਾਢੇ ਚਾਰ ਸੌ, ਪੰਜ ਸੌ ਰੁਪਏ। cotrage matching check ਕਰੋ ਜੀ, ਆ ਸਲਵਾਰ ਤੇ ਪ੍ਰਿੰਟ ਵਾਲੀ ਕਮੀਜ਼ ਹੋਊਗੀ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਪਹੁੰਚੇ ਨੇ, ਰੰਗ ਚਾਰਟ ਪਹੁੰਚ ਗਏ ਨੇ ਨਵੇਂ। ਚੈੱਕ ਕਰੋ ਜੀ, ਸਾਰੇ ਡਿਜ਼ਾਈਨ ਟੌਪ ਟੌਪ ਦੇ ਹਾਜ਼ਰ ਹੋ ਗਏ। ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਦੋ ਸੂਟ ਕਰਤੇ ਮੰਦੇ, ਢਾਈ ਸੌ ਰੁਪਏ ਦੇ ਵਿੱਚ ਮਾਲ ਹਾਜ਼ਰ ਹੋ ਗਿਆ ਦੁਬਾਰੇ ਆਪਣੇ ਕੋਲ, ਬਹੁਤ ਹੀ ਲੈਸ ਰੇਟ ਦੇ ਵਿੱਚ। cotrage matching suit original cotrage ਦੇ ਪਹੁੰਚ ਗਏ ਨਵੇਂ ਨਵੇਂ ਮਾਲ, ਬੜੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਭਾਈ, ਦੇਖੋ। ਆ ਲਓ ਜੀ,
ਬਸ ਕੱਢੀ ਜਾਂਦਾ ਮੋਟੇ ਕੱਪੜਿਆਂ ਦੀਆਂ ਸੇਲਾਂ ਲਾ।
ਮੋਟੇ ਕੱਪੜੇ ਸੇਲਾਂ ਲਾ ਲਾ ਕੇ ਨਿਬੇੜਨਾ ਕੰਮ ਹੁਣ ਆਪਾਂ ਨੇ। ਜਲਦੀ ਤੋਂ ਜਲਦੀ, ਛੇਤੀ ਤੋਂ ਛੇਤੀ ਮਾਲ ਆਪਣੇ ਕੋਲੇ ਤਾਜ਼ੇ ਤਾਜ਼ੇ ਨਵੇਂ ਨਵੇਂ ਪਹੁੰਚ ਰਹੇ ਨੇ ਸਰਦੀਆਂ ਵਾਲੇ, ਬਹੁਤ ਹੀ ਲੈਸ ਰੇਟ ਦੇ ਵਿੱਚ। ਚੈੱਕ ਕਰੋ ਜੀ, ਡਿਜ਼ਾਈਨ ਪੂਰੇ ਸੋਹਣੇ ਸੋਹਣੇ, ਸੁਪਰ ਡੂਪਰ ਹਿੱਟ। ਆ ਲਓ ਦੇਖੋ, ਡਿਜ਼ਾਈਨ ਹੋਰ ਬਹੁਤ ਨੇ। ਆ ਲਓ ਦੇਖੋ ਜੀ, ਚੈੱਕ ਕਰੀ ਚਲੋ, ਵੱਖੋ ਵੱਖਰੇ ਡਿਜ਼ਾਈਨ। ਪੰਜ ਸੌ ਰੁਪਏ ਵਾਲਾ ਸੂਟ ਦੇਵਾਂਗੇ ਪੰਜ ਸੌ ਰੁਪਏ ਦੇ ਦੋ। ਧਮਾਕੇਦਾਰ ਆਈਟਮਾਂ ਲੈ ਕੇ ਪਹੁੰਚ ਰਹੇ ਹਾਂ ਸਰਦੀਆਂ ਵਾਲੀਆਂ, ਬਹੁਤ ਹੀ ਮਿੱਠੇ ਰੇਟਾਂ ਦੇ ਵਿੱਚ ਮਾਲ। ਚੱਕ ਲਓ ਮੇਲਾ ਢਾਈ ਸੌ ਵਾਲਾ cotrage matching. ਲਓ ਜੀ, ਮਾਲ ਸਾਰਾ ਪੂਰਾ ਵਧੀਆ, ਡਿਜ਼ਾਈਨ ਆ ਗਏ ਨਵੇਂ। ਛੇਤੀ ਛੇਤੀ ਆਓ, ਠੰਡੇ ਠੰਡੇ ਮੌਸਮ 'ਚ ਗਰਮ ਸੂਟ ਲੈ ਕੇ ਜਾਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ।